ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਇੱਥੇ ਕਿਉਂ ਇਕੱਠੇ ਹੋਏ ਹਾਂ, ਕਿਉਂਕਿ ਸਾਡੇ ਰਾਈਬਰ ਡਾਕਟਰ BR Ambedkar ਜੀ ਦਾ ਬਰਥਡੇ ਜਿਹੜਾ ਕਿ 14 ਤਰੀਕ ਨੂੰ ਆ ਰਿਹਾ। ਸੋ ਅਸੀਂ 2 ਦਿਨ ਪਹਿਲਾਂ ਇਹ ਬਰਥਡੇ ਸੈਲੀਬ੍ਰੇਸ਼ਨ ਕੀਤਾ, ਜਿਹਦੇ 'ਚ ਸਾਡੇ ਗੁਰਦਾਸਪੁਰ ਦੀਆਂ ਸਾਰੀਆਂ ਹੀ ਜਥੇਬੰਦੀਆਂ, ਜਿਵੇਂ ਕਿ ਭੀਮ ਆਰਮੀ ਆ, ਅੰਬੇਦਕਰ ਟਾਈਗਰ ਫੋਰਸ ਆ, ਅੰਬੇਦਕਰ ਮਿਸ਼ਨ ਆ, ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਸਾਰੀਆਂ ਦੇ ਆਗੂ ਮੈਂਬਰ ਇੱਥੇ ਹਾਜ਼ਰ ਹੋਏ ਸਾਡੇ ਕੋਲ। ਬੜਾ ਮਜ਼ਾ ਆਇਆ ਇਸ ਪ੍ਰੋਗਰਾਮ 'ਚ। ਸੋ ਅੱਜ ਦੇ ਇਸ ਪ੍ਰੋਗਰਾਮ 'ਚ ਮੁੱਖ ਮਹਿਮਾਨ ਸਾਡੇ ਵੀਰ ਜਗਦੀਸ਼ ਅਤਰੀ ਜੀ, DSP Pathankot ਤੋਂ, ਉਹ ਵੀ ਇੱਥੇ ਪਹੁੰਚੇ ਸਨ। ਸੋ ਕਲਸਟਰ ਹੈੱਡ ਥਾਪਾ ਸਾਹਿਬ ਵੀ ਇੱਥੇ ਪਹੁੰਚੇ ਸਨ। ਸੋ ਅੱਜ ਦਾ ਇਹ ਪ੍ਰੋਗਰਾਮ ਡਾਕਟਰ BR Ambedkar ਜੀ ਦਾ ਜਨਮ ਦਿਨ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ, ਜਿਹਦੇ ਵਿੱਚ ਗਰੀਬ ਬੱਚਿਆਂ ਨੂੰ ਮੁਫਤ ਗਾਈਡਾਂ, ਮੁਫਤ ਕਾਪੀਆਂ, ਕਿਤਾਬਾਂ ਦਾ ਲੰਗਰ ਜਿਹੜਾ ਉਹ ਦਿੱਤਾ ਗਿਆ, ਸਾਰਾ ਵਰਤਾਇਆ ਗਿਆ। ਸੋ ਸਵੇਰੇ ਚਾਹ ਪਕੌੜੇ ਦਾ ਲੰਗਰ ਵੀ ਸੀਗਾ। ਸੋ ਇਸ ਟਾਈਮ ਤੇ ਹੁਣ ਨਾਲ ਨਾਲ ਕੜੀ ਚੌਲ ਦਾ ਲੰਗਰ ਵੀ ਚੱਲ ਰਿਹਾ। ਇਹਦੇ 'ਚ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਡਾਕਟਰ ਮਨਜੀਤ ਸਿੰਘ ਬੱਬਰ ਜੀ, ਜਿਹੜੇ ਕਿ ਮੈਡੀਸਿਟੀ ਸਪੈਸ਼ਲਿਸਟ ਗੁਰਦਾਸਪੁਰ ਮੈਡੀਸਿਟੀ ਹਸਪੀਟਲ ਤੋਂ, ਉਹਨਾਂ ਨੇ ਵੀ ਅੱਜ ਫ੍ਰੀ ਕੈਂਪ ਲਾਇਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਕਾਫੀ ਲੋਕਾਂ ਦਾ ਚੈੱਕਅਪ ਕੀਤਾ ਤੇ ਉਹਨਾਂ ਨੂੰ ਫ੍ਰੀ ਮੈਡੀਸਨ ਤੇ ਫ੍ਰੀ ਚੈੱਕਅਪ ਸਾਰਾ ਕੁਝ। ਉਹਨਾਂ ਨੇ ਵੀ ਸਾਡੇ ਨਾਲ ਬਹੁਤ ਸਹਿਯੋਗ ਕੀਤਾ। ਅਸੀਂ ਡਾਕਟਰ ਸਾਹਿਬ ਦਾ ਵੀ ਧੰਨਵਾਦ ਆ। ਜੈ ਭੀਮ ਜੀ।
ਰਵੀ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਨੇ ਵੀ ਹਿੱਸਾ ਲਿਆ?
ਅੱਜ ਦੇ ਇਸ ਪ੍ਰੋਗਰਾਮ 'ਚ ਸਾਰੀਆਂ ਹੀ ਜਥੇਬੰਦੀਆਂ ਪਹੁੰਚੀਆਂ। ਬਹੁਤ ਜ਼ਿਆਦਾ ਮੇਰੇ ਵੀਰ ਕੋਰਟ ਤੋਂ ਐਡਵੋਕੇਟ, ਮੇਰੇ ਬਹੁਤ ਸੱਜਣ, ਮੇਰੇ ਭਰਾ ਆਪਣੇ ਜਿਹੜੇ ਮੋਢੇ ਨਾਲ ਮੋਢਾ ਨਾਲ ਲੈ ਕੇ ਚੱਲੇ ਨੇ, ਜਿਵੇਂ ਸੁਖਰਾਜ ਭਾਜੀ ਆ, ਨਰਿੰਦਰ ਭਾਜੀ ਆ, ਵਰਿੰਦਰ ਅਤਰੀ ਜੀ ਆ ਤੇ ਹੋਰ ਵੀ ਕਈ ਸਾਡੇ ਵਕੀਲ ਮੇਰੇ ਭਰਾ ਮੇਰੇ ਨਾਲ ਜਿਨ੍ਹਾਂ ਨੇ ਬੜਾ ਸਹਿਯੋਗ ਕੀਤਾ, ਉਹ ਵੀ ਇੱਥੇ ਪਹੁੰਚੇ ਸਨ। ਮੈਂ ਉਹਨਾਂ ਦਾ ਜੀ ਆਇਆਂ ਨੂੰ ਕਰਨਾ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਇੱਥੇ ਪਹੁੰਚਣ ਤੇ।
ਰਵੀ ਜੀ, ਆਪਣੀ ਨੌਜਵਾਨ ਪੀੜ੍ਹੀ ਨੂੰ ਕੋਈ ਮੈਸੇਜ ਜ਼ਰੂਰ ਦਿਓ।
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਚਾਹਾਂਗਾ ਕਿ ਹਮੇਸ਼ਾ ਹੀ ਆਪਣੇ ਸੰਵਿਧਾਨ ਨੂੰ ਪੜ੍ਹੋ, ਬਾਬਾ ਸਾਹਿਬ ਦੇ ਵਿਚਾਰਾਂ ਨੂੰ ਪੜ੍ਹੋ, ਕਿਉਂਕਿ ਬਾਬਾ ਸਾਹਿਬ ਉਹ ਸ਼ਖਸ ਨੇ ਜਿਨ੍ਹਾਂ ਨੇ ਕਿਸੇ ਇੱਕ ਧਰਮ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਸਾਰੇ ਹੀ ਧਰਮਾਂ ਦੀ ਗੱਲ ਕੀਤੀ ਆ। ਤੁਸੀਂ ਦੇਖੋ ਕਿ ਜਿਹੜਾ ਸਤੀ ਪ੍ਰਥਾ ਦਾ ਵਿਚਾਰ ਹੁੰਦਾ ਸੀ ਕਿ ਜਿਵੇਂ ਬੰਦਾ ਮਰ ਗਿਆ ਤੇ ਨਾਲ ਹੀ ਉਹਦੀ ਜਨਾਨੀ ਨੂੰ ਵੀ ਉਸ ਅੱਗ 'ਚ ਸਾੜ ਦੇਣਾ। ਸੋ ਬਾਬਾ ਸਾਹਿਬ ਨੇ ਉਹਦੇ ਤੋਂ ਮੁਕਤੀ ਲੈ ਕੇ ਦਿੱਤੀ ਆ ਨਾਰੀ ਸਮਾਜ ਨੂੰ ਕਿ ਨਾਰੀ ਤੇ ਜਿਹੜਾ ਉਹ ਬਾਬਾ ਸਾਹਿਬ ਦਾ ਦੇਣ ਨਹੀਂ ਦੇ ਸਕਦੀ, ਕਿ ਉਹਨਾਂ ਨੇ ਸਾਰਿਆਂ ਨੂੰ, ਜਿਵੇਂ ਤੁਸੀਂ ਵੋਟਰ ਦਾ ਅਧਿਕਾਰ ਲੈ ਲਓ, ਇਹ ਨਾਰੀ ਸਮਾਜ ਨੂੰ ਵੋਟਰ ਦਾ ਅਧਿਕਾਰ ਵੀ ਬਾਬਾ ਸਾਹਿਬ ਨੇ ਲੈ ਕੇ ਦਿੱਤਾ। ਹਰੇ ਪਰਦੇ ਦਾ ਅਧਿਕਾਰ ਹੈ ਕਿ ਤੁਹਾਨੂੰ ਵੋਟ ਪਾਉਂਦਿਆਂ ਕੋਈ ਵੇਖੇ ਨਾ ਤੁਸੀਂ ਕਿੱਥੇ ਪਾਈ ਆ, ਉਹ ਹਰੇ ਪਰਦੇ ਦਾ ਅਧਿਕਾਰ ਵੀ ਤੁਹਾਨੂੰ ਬਾਬਾ ਸਾਹਿਬ ਨੇ ਲੈ ਕੇ ਦਿੱਤਾ। ਤੁਹਾਨੂੰ ਜਿਹੜੀ ਮੈਡੀਕਲ ਛੁੱਟੀ ਆ, ਜਿਹਨੂੰ ਅਸੀਂ ਲੀਵ ਕਹਿੰਦੇ ਆ, ਜਿਹ 'ਚ ਪੂਰੀ ਪੇ ਮਿਲਦੀ ਆ, ਲੇਡੀਜ਼ ਨੂੰ ਜਿਹੜੀ ਮੈਡੀਕਲ ਛੁੱਟੀ ਮਿਲਦੀ ਆ, ਮੈਟਰਨਿਟੀ ਲੀਵ ਜਿਹਨੂੰ ਕਹਿੰਦੇ ਆ, ਉਹ ਵੀ ਸਾਰੀ ਬਾਬਾ ਸਾਹਿਬ ਦਾ ਦੇਣ ਆ। RBI ਦੀ ਸਥਾਪਨਾ ਡਾਕਟਰ BR Ambedkar ਨੇ ਕੀਤੀ ਆ। ਜੇ ਮੈਂ ਗਿਣਨ ਤੇ ਆਵਾਂ ਤੇ ਮੈਂ ਦੱਸ ਨਹੀਂ ਸਕਦਾ ਕਿ ਡਾਕਟਰ BR Ambedkar ਜੀ ਨੇ ਕੀ ਕੁਛ ਕੀਤਾ। ਉਹਨਾਂ ਨੇ ਛੋਟੇ ਸਮਾਜ ਲਈ ਜਾਂ ਵੱਡੇ ਸਮਾਜ ਲਈ, ਸਭ ਲਈ ਬਹੁਤ ਕੁਛ ਕੀਤਾ। ਇਹ ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚਣੀ ਹੈ।
ਸਰ, ਅੱਜ ਤੁਸੀਂ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਮੇਟੀ ਦਾ, ਜਿਨ੍ਹਾਂ ਨੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦੇ 135ਵੇਂ ਜਨਮ ਦੇ ਦਿਹਾੜੇ ਦੇ ਉੱਤੇ ਮੈਨੂੰ ਇੱਥੇ ਸੱਦ ਕੇ ਇੰਨਾ ਮਾਣ ਦਿੱਤਾ ਹੈ। ਤੇ ਦੂਜਾ ਮੈਂ ਕਮੇਟੀ ਵਾਲਿਆਂ ਦਾ ਦਿਲੋਂ ਧੰਨਵਾਦੀ ਹਾਂ ਤੇ ਸਾਰੀ ਆਪਣੀ ਜਿਹੜੀ ਵਧਾਈ ਦੇ ਨਾਲ ਜਨਮ ਦਿਨ ਦੀ ਤੇ ਸਾਰਿਆਂ ਨੂੰ ਮਨੋਕਾਮਨਾ ਕਰਦਾ ਵੀ ਇਹ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ।
ਸਰ, ਸਾਡੀ ਨੌਜਵਾਨ ਪੀੜ੍ਹੀ ਨੂੰ ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੀ ਨੌਜਵਾਨ ਬੱਚਿਆਂ ਨੂੰ ਇਹੋ ਹੀ ਨਸੀਹਤ ਹੈ, ਇਹੋ ਹੀ ਵੀ ਉਹ ਨਸ਼ਿਆਂ ਤੋਂ ਦੂਰ ਰਹਿਣ, ਪੜ੍ਹਾਈ ਵੱਲ ਧਿਆਨ ਰੱਖਣ, ਮਿਹਨਤ ਕਰਨ ਤੇ ਬਾਬਾ ਸਾਹਿਬ ਦੇ ਦੱਸੇ ਹੋਏ ਜਿਹੜੇ ਕਦਮ ਨੇ ਉਹਨਾਂ ਤੇ ਚੱਲਣ ਜੀ।
ਸਰ, ਬਹੁਤ ਸਾਰੇ ਪੇਰੈਂਟਸ ਆ ਜਿਹੜੇ ਉਹ ਬੱਚਿਆਂ ਨੂੰ ਉੱਚ ਐਜੂਕੇਸ਼ਨ ਵੱਲ ਨਹੀਂ ਤੋਰਦੇ, 10 12 ਤੇ ਜਾ ਕੇ ਜਿਹੜਾ ਮੁਕਾਈ ਕਰ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਪੇਰੈਂਟਸ ਨੂੰ ਇਹ ਵੀ ਅਪੀਲ ਕਰਾਂਗਾ ਵੀ ਬਾਬਾ ਸਾਹਿਬ ਨੇ ਬੋਲਿਆ ਸੀ ਕਿ ਮੈਨੂੰ ਪੂਜਿਓ ਨਾ, ਮੈਨੂੰ ਪੜ੍ਹਿਓ। ਸੋ ਮੈਂ ਉਹਨਾਂ ਨੂੰ ਰਿਕਵੈਸਟ ਕਰਾਂ ਵੀ ਜੇ ਉਹਨਾਂ ਦੇ ਬੱਚੇ ਦੇ ਕੈਲੀਬਰ ਹੈ ਤਾਂ ਉਹਨਾਂ ਨੂੰ ਮੌਕਾ ਦਿਓ, ਆਪਣੀ ਜਿਹੜੀ ਉਹ ਸਟੱਡੀ ਪੂਰੀ ਕਰਕੇ ਦੇਸ਼ ਦਾ ਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰ ਸਕਣ।
ਸਰ, ਤੁਸੀਂ ਆਪਣੇ ਵੱਲੋਂ ਬੱਚਿਆਂ ਨੂੰ ਇੰਸਪੀਰੇਸ਼ਨ ਕੀ ਦਿਓਗੇ?
ਮੈਂ ਬੱਚਿਆਂ ਨੂੰ ਇਹੋ ਕਹਾਂਗਾ ਵੀ ਬੱਚੇ ਵੱਧ ਤੋਂ ਵੱਧ ਮਿਹਨਤ ਕਰਨ ਤੇ ਕਦੀ ਵੀ ਸ਼ਾਰਟਕਟ ਨਾ ਅਪਣਾਉਣ ਤੇ ਪ੍ਰਮਾਤਮਾ ਉਹਨਾਂ ਨੂੰ ਕਾਮਯਾਬੀ ਜ਼ਰੂਰ ਬਖਸ਼ੇਗਾ।
ਸਰ, ਜਿਵੇਂ ਕਿ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ ਆ, ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਮਨਾਇਆ ਜਾ ਰਿਹਾ ਆ, ਬਹੁਤ ਸਾਰੇ ਜਿਹੜੇ ਆ ਉਹ ਭੀਮ ਆਰਮੀ ਦੇ ਜਿਹੜੇ ਸਿਪਾਹ ਸਲਾਰ ਨੇ ਜਾਂ ਭੀਮ ਜੀ ਨਾਲ ਜਿਹੜੇ ਜੁੜੇ ਹੋਏ ਨੇ, ਉਹਨਾਂ ਦੇ ਆਦਰਸ਼ਾਂ ਤੇ ਚੱਲਦੇ ਪਏ ਨੇ, ਉਹ ਵੀ ਇੱਥੇ ਪਹੁੰਚੇ ਨੇ, ਤੁਸੀਂ ਵੀ ਇੱਥੇ ਪਹੁੰਚੇ ਨੇ। ਅੱਜ ਦਾ ਪ੍ਰੋਗਰਾਮ ਕਿਵੇਂ ਲੱਗ ਰਿਹਾ?
ਦੇਖੋ, ਅੱਜ ਬਹੁਤ ਹੀ ਵਧੀਆ, ਮੈਂ ਪਹਿਲਾਂ ਬੋਲਿਆ, ਮੈਂ ਬਹੁਤ ਧੰਨਵਾਦੀ ਹਾਂ ਕਮੇਟੀ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ। ਬਹੁਤ ਹੀ ਵਧੀਆ ਇਹਨਾਂ ਨੇ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਹੈ ਤੇ ਜਿਹੜਾ ਇੱਕ ਮੈਸੇਜ ਦਿੱਤਾ ਹੈ ਬੱਚਿਆਂ ਨੂੰ, ਸਮਾਜ ਨੂੰ, ਕਿ ਜਿੱਦਾਂ ਬਾਬਾ ਸਾਹਿਬ ਨੇ ਜਿਹੜਾ ਸਾਰਿਆਂ ਨੂੰ ਬਰਾਬਰੀ ਦਾ ਹੱਕ ਦਿੱਤਾ, ਉਹਦੇ ਪਦ ਚਿੰਨ੍ਹਾਂ ਤੇ ਚੱਲਣ ਵਾਸਤੇ ਇਹਨਾਂ ਨੇ ਬਹੁਤ ਹੀ ਵਧੀਆ ਪ੍ਰੋਗਰਾਮ ਲਿਖਿਆ। ਮੈਂ ਸਾਰੀ ਕਮੇਟੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਇਸ ਵਾਰ।
ਸਰ, ਜਿਵੇਂ ਕਿ ਤੁਸੀਂ ਵੀ ਜਾਣਦੇ ਹੋ ਕਿ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਦੇ ਜਿਹੜੇ ਚੌਂਕ ਨੇ, ਉਹਨਾਂ ਦੇ ਵਿੱਚ ਬਾਬਾ ਸਾਹਿਬ ਦੀ ਜਿਹੜੀਆਂ ਮੂਰਤੀਆਂ ਦੇ ਨਾਲ ਸ਼ਰਾਰਤੀ ਅਨਸਰ ਗਲਤ ਕਰਦੇ ਪਏ ਆ, ਉਹਨਾਂ ਨੂੰ ਕੀ ਮੈਸੇਜ ਹੈ?
ਜਿਹੜੇ ਵੀ ਬਾਬਾ ਸਾਹਿਬ ਦੇ ਜਿੰਨੇ ਵੀ ਸਟੈਚੂ ਨੇ, ਜਿਹੜਾ ਵੀ ਉੱਥੇ ਕੋਈ ਗਲਤ ਕੰਮ ਕਰੇਗਾ, ਉਹ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲੇਗੀ ਮਿਲੇਗੀ।
ਠੀਕ ਹੈ ਸਰ, thank you. Sir, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਅੱਜ ਸਾਡੇ ਮਹਾਨ ਰਹਿਬਰ ਵਿਸ਼ਵ ਰਤਨ ਬਾਬਾ ਸਾਹਿਬ ਅੰਬੇਦਕਰ ਜੀ ਮਹਾਰਾਜ ਜੀ ਦਾ 134ਵਾਂ ਜਨਮ ਦਿਹਾੜਾ, ਜੋ ਕਿ ਸ਼ਹਿਰ ਗੁਰਦਾਸਪੁਰ ਦੇ ਹਨੂਮਾਨ ਚੌਂਕ ਦੇ ਨੇੜੇ ਭੀਮ ਆਰਮੀ, ਭਾਰਤ ਏਕਤਾ mission Gurdaspur, Ambedkar tiger force, SCBC teacher union, Ambedkar mission Gurdaspur ਤੇ ਹੋਰ ਵੀ ਕਾਫੀ ਸਾਰੀਆਂ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਨੇ ਮਿਲ ਕੇ ਇਸ ਮੰਦਿਰ ਦੇ ਵਿੱਚ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਉਣ ਦਾ ਜੋ ਉਪਰਾਲਾ ਰੱਖਿਆ ਸੀ, ਉਸ ਦੇ ਵਾਸਤੇ ਸਾਰੇ ਹੀ ਪ੍ਰਬੰਧਕਾਂ ਨੂੰ ਬਹੁਤ ਬਹੁਤ ਧੰਨਵਾਦ, ਵਧਾਈਆਂ। ਔਰ ਅੱਜ ਦੇ ਇਸ ਦਿਨ ਤੇ ਅਸੀਂ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਲੋਕਾਂ ਨੂੰ, ਚਾਹੇ ਕਿ ਉਹ ਬਾਬਾ ਸਾਹਿਬ ਨੂੰ ਮੰਨਦੇ ਨੇ, ਚਾਹੇ ਕਿ ਉਹ ਨਹੀਂ ਮੰਨਦੇ, ਸਭ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਐਸੇ ਮਹਾਮਾਨਵ ਨੂੰ ਇਸ ਧਰਤੀ ਤੇ ਆ ਕੇ ਭਾਰਤ ਵਰਗੇ ਦੇਸ਼ ਦੇ ਵਿੱਚ ਸੰਵਿਧਾਨ ਦਾ ਨਿਰਮਾਣ ਕਰਕੇ ਦੱਬੇ ਕੁਚਲੇ ਲੋਕਾਂ ਨੂੰ ਇੱਕ ਨਵੀਂ ਸੇਧ ਦੇ ਕੇ ਸਮਾਨਤਾ ਦਾ ਜੋ ਅਧਿਕਾਰ ਦਿਵਾਇਆ, ਉਸ ਦੇ ਵਾਸਤੇ ਉਸ ਮਹਾਨ ਰਹਿਬਰ ਨੂੰ ਕੋਟਨ ਕੋਟ ਨਮਨ ਕਰਦੇ ਹਾਂ।
ਸਰ, ਜ਼ਿਆਦਾਤਰ ਜਿੰਨੇ ਵੀ ਸਾਡੇ ਜਥੇਬੰਦੀਆਂ ਨੇ, ਉਹ ਸਾਰੀਆਂ ਤਕਰੀਬਨ ਤਕਰੀਬਨ ਆਪਣੇ ਆਪਣੇ ਕੰਮਾਂ ਦੇ ਵਿੱਚ ਰੁੱਝ ਜਾਂਦੀਆਂ ਨੇ, ਪਰ ਜਿਹੜੇ ਸਾਡੇ ਪਛੜੇ ਹੋਏ ਲੋਕ ਰਹਿ ਗਏ ਨੇ ਜਾਂ ਜਿਹੜੇ ਸਾਡੇ ਬੱਚੇ ਨਹੀਂ ਪੜ੍ਹਦੇ ਪਏ, ਉਹਨਾਂ ਵੱਲ ਧਿਆਨ ਘੱਟ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਤੋਂ ਬਹੁਤ ਜ਼ਰੂਰੀ ਆ, ਕਿਉਂਕਿ ਬਾਬਾ ਸਾਹਿਬ ਨੇ ਵੀ ਇਹ ਹੋਕਾ ਦਿੱਤਾ ਸੀ ਕਿ ਤੁਸੀਂ ਰੋਟੀ ਭਾਵੇਂ ਅੱਧੀ ਖਾ ਲਿਓ, ਪਰ ਆਪਣੇ ਬੱਚਿਆਂ ਨੂੰ ਪੜ੍ਹਾਇਓ ਜ਼ਰੂਰ। ਹੁਣ ਪੜ੍ਹਾਉਣ ਦੀ ਗੱਲ ਇਹ ਹੈ ਕਿ ਅੱਜ ਦੇਸ਼ ਦੇ ਵਿੱਚ ਗਰੀਬੀ ਔਰ ਜੋ ਆਰਥਿਕ ਅਸਮਾਨਤਾ ਹੈ, ਉਹ ਅਸਮਾਨ ਨੂੰ ਛੂਹ ਰਹੀ ਹੈ। ਆਮ ਲੋਕ, ਦੱਬੇ ਕੁਚਲੇ ਲੋਕ ਚਾਹੁੰਦੇ ਹੋਏ ਵੀ ਬੱਚਿਆਂ ਨੂੰ ਉੱਚ ਸਿੱਖਿਆ ਤੱਕ ਨਹੀਂ ਪਹੁੰਚਾ ਪਾ ਰਹੇ। ਉਸ ਦਾ ਵੱਡਾ ਕਾਰਨ ਹੈ ਕਿ ਐਜੂਕੇਸ਼ਨ ਸਿਸਟਮ ਨੂੰ ਇੰਨਾ ਜ਼ਿਆਦਾ ਪੇਚੀਦਾ ਔਰ ਮਹਿੰਗਾ ਬਣਾ ਦਿੱਤਾ ਗਿਆ ਹੈ ਕਿ ਜੋ ਸਾਡੇ ਦੱਬੇ ਕੁਚਲੇ ਪਰਿਵਾਰ ਹਨ, ਉਹ ਆਪਣੇ ਬੱਚਿਆਂ ਨੂੰ ਮਨ ਚਾਹੀ ਇੱਛਾ ਅਨੁਸਾਰ ਉੱਚ ਵਿੱਦਿਆ ਜੋ ਹੈ ਨਹੀਂ ਦਵਾ ਪਾ ਰਹੇ। ਔਰ ਇਸੇ ਤਰ੍ਹਾਂ ਨਾਲ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਨੂੰ ਮੰਨਣ ਵਾਲੇ ਅਲੱਗ-ਅਲੱਗ ਸੰਗਠਨ ਬਣੇ ਹੋਏ ਹਨ, ਭਾਵੇਂ ਕਿ ਉਹ ਚਾਹੁੰਦੇ ਹਨ ਕਿ ਉਹ ਸਮਾਜ ਦੇ ਵਿੱਚ ਪਰਿਵਰਤਨ ਲੈ ਕੇ ਆਉਣ, ਪਰ ਗਰੀਬੀ ਜੋ ਹੈ ਉਹ ਉਹਨਾਂ ਦੇ ਆੜੇ ਆ ਜਾਂਦੀ ਹੈ। ਜ਼ਿਆਦਾਤਰ ਸਾਰਾ ਐਸਸੀ ਬੀਸੀ ਸਮਾਜ ਹੈਂਡ ਟੂ ਮਾਊਥ ਹੈ, ਸਵੇਰੇ ਕਮਾਉਂਦਾ ਹੈ, ਰਾਤ ਨੂੰ ਖਾਂਦਾ ਹੈ, ਔਰ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਉਹ ਆਪਣੇ ਕੰਮ ਨੂੰ ਛੱਡ ਕੇ ਐਸੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਪਾਉਣ।
ਜਿਵੇਂ ਕਿ ਸਾਡੇ ਸਮਾਜ ਨੂੰ ਸਾਡੇ ਉਹਨਾਂ ਲੋਕਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਜਿਹੜੇ ਕਿ ਆਪਣਾ ਲੈਵਲ ਉੱਚਾ ਕਰ ਚੁੱਕੇ ਨੇ, ਪਰ ਉਹ ਥੱਲੜੇ ਲੈਵਲ ਵਾਲੇ ਵੱਲ ਦੇਖਦੇ ਵੀ ਨਹੀਂ ਗੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵੱਡੀ ਗੱਲ ਹੈ ਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਜੋ ਇੱਕ ਪੇ ਬੈਕ ਟੂ ਸੁਸਾਇਟੀ ਦਾ ਸੰਕਲਪ ਦਿੱਤਾ ਸੀ, ਉਸ ਦਾ ਮੇਨ ਮੋਟੋ ਹੀ ਇਹ ਸੀ ਕਿ ਜਿਹੜੇ ਵੀ ਸਾਡੇ ਐਸਸੀ ਬੀਸੀ ਜਾਂ ਜਿਹੜੇ ਵੀ ਉਹ ਇਨਸਾਨ ਜਿਨ੍ਹਾਂ ਨੂੰ ਰਿਜ਼ਰਵੇਸ਼ਨ ਦੇ ਤੌਰ ਤੇ ਪੜ੍ਹਨ ਦਾ, ਨੌਕਰੀ ਕਰਨ ਦਾ ਅਧਿਕਾਰ ਮਿਲ ਗਿਆ, ਉਹਨਾਂ ਨੇ ਆਪਣੀ ਔਰ ਆਪਣੀ ਇੱਕ ਪੀੜ੍ਹੀ ਦਾ ਤੇ ਸੁਧਾਰ ਕਰ ਲਿਆ, ਪਰ ਉਹ ਆਪਣੇ ਤੱਕ ਸੀਮਤ ਨਾ ਰਹਿਣ। ਉਹਨਾਂ ਦੇ ਸਹਿਯੋਗ ਦੀ ਸਾਡੇ ਦੱਬੇ ਕੁਚਲੇ ਸਮਾਜ ਨੂੰ ਬਹੁਤ ਜ਼ਿਆਦਾ ਲੋੜ ਹੈ। ਇੰਨੀ ਜ਼ਿਆਦਾ ਲੋੜ ਕਿ ਅਸੀਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੀ ਤੋੜ ਮਿਹਨਤ ਕਰਕੇ ਵੀ ਆਮ ਇਨਸਾਨ ਜੋ ਹੈ ਆਪਣੇ ਪਰਿਵਾਰ ਦੀ ਰੋਜੀ ਰੋਟੀ ਹੀ ਮਸਾਂ ਪੂਰੀ ਕਰ ਪਾ ਰਿਹਾ ਹੈ, ਉੱਚ ਸਿੱਖਿਆ ਵੱਲ ਨਹੀਂ ਲਿਜਾ ਪਾ ਰਿਹਾ। ਜਿਵੇਂ ਕਿ ਬਾਬਾ ਜੀ ਨੇ ਦੱਸਿਆ ਸੀ ਕਿ ਅਸੀਂ ਇੱਕ ਸੰਗਠਨ ਬਣਾਇਆ ਹੈ, ਕਮੇਟੀ ਬਣਾਈ ਹੈ, ਜੋ ਇਸ ਚੀਜ਼ ਨੂੰ ਪੁਖਤਾ ਕਰੇਗੀ ਕਿ ਜੋ ਵੀ ਸਾਡੇ ਪਿਛੜੇ ਸਮਾਜ ਦੇ ਗਰੀਬ ਵਰਗ ਹਨ, ਉਹਨਾਂ ਨੂੰ ਐਜੂਕੇਸ਼ਨ ਸੰਬੰਧੀ ਜਿੱਥੇ ਵੀ ਕਿਤੇ ਕਿਸੇ ਤਰੀਕੇ ਦੀ ਸਹਾਇਤਾ ਦੀ, ਟਿਊਸ਼ਨ ਦੀ, ਬੁੱਕਸ ਦੀ ਲੋੜ ਹੈ, ਉਹ ਮਦਦ ਕਰਨਗੇ। ਐਸੇ ਸੰਗਠਨਾਂ ਔਰ ਐਸੇ ਉੱਚ ਅਹੁਦਿਆਂ ਤੇ ਬੈਠੇ ਹੋਏ ਸਾਡੇ ਸਾਥੀਆਂ ਦੀ ਸਾਡੇ ਸਮਾਜ ਨੂੰ ਬਹੁਤ ਜ਼ਿਆਦਾ ਲੋੜ ਹੈ।
ਸਰ, ਬਹੁਤ ਸਾਰੇ ਜਿਹੜੇ ਉੱਚ ਅਹੁਦੇ ਨੇ, ਉਹ ਗਰੀਬ ਦੀ ਮਦਦ ਕਰਕੇ ਰਾਜੀ ਨਹੀਂ। ਬਾਬਾ ਜੀ ਨੇ ਵੀ ਇਹੀ ਗੱਲ ਕਹੀ ਸੀ ਕਿ ਉਹਨਾਂ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ। ਜੇ ਇਹੀ ਸੋਚ ਬਾਬਾ ਜੀ ਵੀ ਰੱਖ ਲੈਂਦੇ, ਬਾਬਾ ਅੰਬੇਦਕਰ ਜੀ ਵੀ ਰੱਖ ਲੈਂਦੇ, ਸਾਡੇ ਲੋਕਾਂ ਬਾਰੇ ਨਾ ਸੋਚਦੇ, ਤੇ ਸ਼ਾਇਦ ਅਸੀਂ ਵੀ ਉੱਪਰ ਨਾ ਉੱਠ ਪਾਉਂਦੇ। ਪਰ ਕੀ ਜੇਕਰ ਅਸੀਂ ਬਾਬਾ ਜੀ ਦੀ ਸੋਚ ਦੇ ਉੱਤੇ ਚੱਲਣਾ ਆ ਤਾਂ ਅਸੀਂ ਆਪਣੇ ਤੋਂ ਨੀਵੇਂ ਲੋਕਾਂ ਨੂੰ ਜਾਂ ਜਿਹੜੇ ਪਛੜੇ ਹੋਏ ਲੋਕ ਆ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਤਾਂ ਹੀ ਬਾਬਾ ਜੀ ਦੇ ਜਿਹੜਾ ਆ ਅੱਗੇ ਵਧ ਸਕਾਂਗੇ। ਕੀ ਕਹਿਣਾ ਚਾਹੋਗੇ?
ਇਸ ਦੇ ਵਾਸਤੇ ਇਹ ਕਹਿਣਾ ਚਾਹਾਂਗੇ ਕਿ ਬਾਬਾ ਸਾਹਿਬ ਅੰਬੇਦਕਰ ਨੇ ਹਮੇਸ਼ਾ ਇਹ ਚਾਹਿਆ ਸੀ ਕਿ ਜੋ ਵੀ ਮੇਰਾ ਪੜ੍ਹਿਆ ਲਿਖਿਆ ਵਰਗ ਹੈ ਨਾ, ਉਹ ਕਮ ਸੇ ਕਮ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਸਮਾਜ ਦੇ ਜੋ ਪਿੱਛੇ ਰਹਿ ਗਿਆ ਵਰਗ ਹੈ, ਉਹਨਾਂ ਦੇ ਬੱਚਿਆਂ ਨੂੰ ਔਰ ਉਹਨਾਂ ਦੇ ਜੋ ਵੀ ਆਉਣ ਵਾਲਾ ਸਮਾਜ ਹੈ, ਉਹਨਾਂ ਨੂੰ ਸ਼ਿਕਸ਼ਿਤ ਕਰਨ ਵਿੱਚ ਸਹਾਇਤਾ ਕਰੇ ਔਰ ਉਹਨਾਂ ਨੂੰ ਸਮਾਜ ਦੇ ਵਿੱਚ ਉੱਚ ਅਹੁਦਿਆਂ ਤੇ ਪਹੁੰਚਣ ਦੇ ਵਿੱਚ ਸਹਾਇਤਾ ਤਾਂ ਹੀ ਹੋ ਸਕਦੀ ਹੈ ਜੇਕਰ ਸਮੇਂ ਦੀਆਂ ਸਰਕਾਰਾਂ, ਜੇਕਰ ਸਰਕਾਰਾਂ ਨਹੀਂ ਤਾਂ ਜੋ ਸਾਡੇ SCBC ਸੰਗਠਨ ਬਣੇ ਹਨ, ਉਹ ਐਸੀਆਂ ਕੋਈ ਕਮੇਟੀਆਂ ਬਣਾਉਣ, ਐਸੀ ਵਿਵਸਥਾ ਕਰਨ ਕਿ ਜੋ ਸਾਡੇ ਸਮਾਜ ਦੇ ਹੋਣਹਾਰ ਬੱਚੇ ਹਨ, ਜਿਹੜੇ ਕੋਈ 100 ਚੋਂ 10 5 ਪੜ੍ਹ ਸਕਦੇ ਹਨ। ਹੋਣਹਾਰ ਤੋਂ ਮਤਲਬ ਇਹ ਹੈ ਕਿ ਉਹਨਾਂ ਨੂੰ ਤਰਾਸ਼ਿਆ ਜਾ ਸਕੇ, ਚਾਹੇ IPS, PCS, ਐਸੀਆਂ ਜੋ ਸੇਵਾਵਾਂ ਹਨ, ਇਸ ਪਾਸੇ ਸਾਡੇ ਬੱਚਿਆਂ ਨੂੰ ਲੈ ਜਾਣ ਵਾਸਤੇ ਸਮੇਂ ਦੀਆਂ ਸਰਕਾਰਾਂ ਔਰ ਸਾਡੇ ਜੋ ਉੱਚ ਅਹੁਦਿਆਂ ਤੇ ਬੈਠੇ ਹੋਏ ਸਾਡੇ ਸਮਾਜ ਦੇ ਲੋਕ ਹਨ, ਉਹਨਾਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ।
ਸਮਾਜ ਦੇ ਪ੍ਰਤੀ ਤੁਸੀਂ ਲਾਸਟ ਤੇ ਇੱਕ ਚੰਗਾ ਮੈਸੇਜ ਕੀ ਛੱਡਣਾ ਚਾਹੋਗੇ?
ਹਾਂ, ਸਭ ਤੋਂ ਵੱਡੀ ਗੱਲ ਕਿ ਸਾਡਾ ਜੋ ਸਮਾਜ ਹੈ, ਇਹ ਇੰਨਾ ਅਮੀਰ ਨਹੀਂ ਹੈ। ਇਸ ਕਰਕੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਸ਼ਿਆਂ ਕੁਰੀਤੀਆਂ ਤੋਂ ਦੂਰ ਰਹਿੰਦੇ ਹੋਏ ਘੱਟ ਤੋਂ ਘੱਟ ਸਾਧਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਵੀ ਚੰਗੀ ਐਜੂਕੇਸ਼ਨ ਲੈ ਸਕਦੇ ਹਨ। ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਐਜੂਕੇਸ਼ਨ ਦੇ ਬਹੁਤ ਰੂਪ ਹਨ। ਐਜੂਕੇਸ਼ਨ ਕਿਸੇ ਵੀ ਰੂਪ 'ਚ ਲਵੋ, ਜੇਕਰ ਐਜੂਕੇਟਡ ਹੋਣਗੇ, ਘੱਟ ਤੋਂ ਘੱਟ ਇਹ ਮਾੜੀ ਸੰਗਤ ਤੋਂ ਬਚ ਕੇ ਰਹਿਣਗੇ ਔਰ ਕਿਤੇ ਨਾ ਕਿਤੇ ਬਾਬਾ ਸਾਹਿਬ ਅੰਬੇਦਕਰ ਦੇ ਨਾਲ ਜੋ ਜੁੜੇ ਹੋਏ ਸੰਗਠਨ ਹਨ, ਉਹਨਾਂ ਦੇ ਨਾਲ ਜੁੜ ਕੇ ਸਮਾਜ ਦੀ ਸੇਵਾ ਕਰ ਸਕਦੇ ਹਨ।
ਔਰ ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਗਿਆਨ ਭਰਪੂਰ ਪ੍ਰੋਗਰਾਮ ਸੀਗਾ। ਬਹੁਤ ਸਾਰੇ ਇੱਥੇ ਬੁੱਧੀਜੀਵੀ ਆਏ ਨੇ ਤੇ ਉਹਨਾਂ ਨੇ ਆਪੋ ਆਪਣੇ ਜਿਹੜੇ ਬਾਬਾ ਸਾਹਿਬ ਜੀ ਦੇ ਸੰਬੰਧੀ ਜਿਹੜਾ ਗਿਆਨ ਦਿੱਤਾ ਤੇ ਬੱਚਿਆਂ ਨੇ ਬੜਾ ਉਹਦਾ ਗਿਆਨ ਪ੍ਰਾਪਤ ਕੀਤਾ ਤੇ ਸਾਰਿਆਂ ਨੂੰ ਵਧੀਆ ਲੱਗਾ ਜੀ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਮਾਜ ਨੂੰ ਮੈਸੇਜ ਮੈਂ ਇਹ ਦੇਣਾ ਚਾਹੁੰਦਾ ਵੀ ਜਿੱਦਾਂ ਬਾਬਾ ਜੀ ਕਹਿ ਰਹੇ ਸੀਗੇ ਵੀ ਬਾਬਾ ਜੀ ਨੇ ਕਿਹਾ ਸੀਗਾ ਵੀ ਇੱਕ ਆਮ ਵਿਚਾਰ ਆ ਵੀ ਜੀਓ ਤੇ ਜੀਣ ਦਿਓ, ਪਰ ਬਾਬਾ ਸਾਹਿਬ ਜੀ ਦਾ ਵਿਚਾਰ ਆ ਵੀ ਜੀਓ ਤੇ ਲੋਕਾਂ ਦੇ ਜੀਣ ਵਿੱਚ ਸਹਾਇਤਾ ਕਰੋ। ਸਾਨੂੰ ਲੋਕਾਂ ਦੇ ਜੀਣ ਦੀ ਸਹਾਇਤਾ ਕਰਨੀ ਚਾਹੀਦੀ ਆ ਤੇ ਵੱਧ ਤੋਂ ਵੱਧ ਗਰੀਬ ਸਮਾਜ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਉਹ ਸਾਡੇ ਬਰਾਬਰ ਵਿੱਚ ਆ ਕੇ ਤੇ ਉਹ ਵੀ ਵਧੀਆ ਜ਼ਿੰਦਗੀ ਜੀ ਸਕਣ।
ਬਾਬਾ ਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਸਾਰੇ ਸਮਾਜ ਨੂੰ ਜੈ ਭੀਮ, ਜੈ ਭਾਰਤ। ਅੱਜ ਜੋ ਸਾਰੀਆਂ ਸੁਸਾਇਟੀਆਂ ਨੇ ਰਲ ਕੇ ਜੋ ਅੱਜ ਡਾਕਟਰ BR Ambedkar ਸਾਹਿਬ ਦਾ 134ਵਾਂ ਜਨਮ ਦਿਹਾੜਾ ਮਨਾਇਆ ਗਿਆ। ਇਹਦੇ ਵਿੱਚ ਸਾਰਿਆਂ ਨੇ ਆਪਣਾ ਬੜੇ ਯੋਗਦਾਨ ਪਾਇਆ, ਸਾਰਿਆਂ ਨੇ ਆਪਣੀ ਵਿਚਾਰ ਰੱਖੀ ਹੈ ਔਰ ਸਾਨੂੰ ਸਾਰੇ ਸਮਾਜ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ, ਆਪਣੇ ਸਮਾਜ ਦੇ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਸਾਡਾ ਸਮਾਜ ਹੋਰ ਤਰੱਕੀਆਂ ਕਰ ਸਕੇ, ਸਾਡੇ ਬੱਚੇ ਪੜ੍ਹ ਲਿਖ ਜਾਣ। ਡਾਕਟਰ ਅੰਬੇਦਕਰ ਸਾਹਿਬ ਦਾ ਇਹੋ ਹੀ ਸੁਪਨਾ ਸੀ, ਬਾਬਾ ਸਾਹਿਬ ਜੀ ਦਾ, ਕਿ ਸਾਡੇ ਸਮਾਜ ਦੇ ਲੋਕ ਜਿੰਨੇ ਜ਼ਿਆਦਾ ਪੜ੍ਹਨਗੇ, ਉਨੀਆਂ ਤਰੱਕੀਆਂ 'ਚ ਜਾਣਗੇ, ਉਨੇ ਸਾਡੇ ਰਾਹ ਖੁੱਲਣਗੇ। ਤੇ ਸਾਡਾ ਵੀ ਸਾਰਿਆਂ ਨੂੰ ਇਹੋ ਸੰਦੇਸ਼ ਹੈ ਕਿ ਜਿੰਨਾ ਵੱਧ ਤੋਂ ਵੱਧ ਕੋਈ ਸਾਡੇ ਬੱਚੇ ਪੀੜ੍ਹੀ ਪੜ੍ਹ ਸਕਦੀ ਹੈ, ਉਹਨਾਂ ਨਾਲ ਅਸੀਂ ਸਾਥ ਦੇਵਾਂਗੇ, ਸਹਿਯੋਗ ਕਰਾਂਗੇ ਤਾਂ ਕਿ ਸਾਡੇ ਬੱਚੇ ਵੱਧ ਤੋਂ ਵੱਧ ਪੜ੍ਹ ਲਿਖ ਜਾਣ, ਚੰਗੇ ਅਫਸਰ ਲੱਗਣ, ਚੰਗੀਆਂ ਨੌਕਰੀਆਂ ਕਰਨ ਔਰ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਪੂਰਾ ਕਰਨ।